ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਭੁਜੰਗ ਪ੍ਰਿਆਤ ਛੰਦ। ਸੋ ਦਸ਼ਮੇਸ਼ ਪਿਤਾ ਧੰਨ ਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਕਿਰਪਾ ਕਰਦੇ ਹਨ। ਭੁਜੰਗ ਪ੍ਰਿਆਤ, ਭੁਜੰਗ ਨਾਮ ਹੈ ਸੱਪ ਦਾ, ਸੱਪ ਦੀ ਚਾਲ ਚੱਲਣ ਵਾਲਾ ਇਹ ਛੰਦ ਹੈ। ਭੁਜੰਗ ਬੋਲਣਾ ਹੈ, ਭੱਬੇ ਨੂੰ ਔਂਕੜ, ਜੱਜੇ ਨੂੰ ਟਿੱਪੀ ਤੇ ਗੱਗਾ, ਭੁਜੰਗ। ਭੁਜੰਗ ਨਹੀਂ ਬੋਲਣਾ, ਭੁਜੰਗ। ਸੋ ਪ੍ਰਿਆਤ ਛੰਦ, ਪ੍ਰਿਆਤ ਪੱਪੇ ਦੇ ਪੈਰ ਚ ਰਾਰਾ ਹੈ, ਪ੍ਰਿਆਤ ਛੰਦ। ਨਮੋ ਸਰਬ ਮਾਨੇ, ਨਮੋ ਨਮਸਕਾਰ ਹੈ, ਸਰਬ ਮਾਨੇ ਸੋ ਸਾਰਿਆਂ ਦੇ ਮੰਨਣੇ ਯੋਗ, ਸਾਰਿਆਂ ਦੇ ਮੰਨਣੇ ਯੋਗ, ਪੂਜਨ ਯੋਗ ਪਰਮਾਤਮਾ ਜੀ ਆਪ ਜੀ ਨੂੰ ਨਮਸਕਾਰ ਹੈ। ਸਮਸਤੀ ਨਿਧਾਨੇ, ਸ਼ਕਤੀਆਂ ਦੇ ਖਜ਼ਾਨੇ, ਸੋ ਪਰਮਾਤਮਾ ਜੀ ਆਪ ਜੀ ਨੂੰ ਨਮਸਕਾਰ ਹੈ। ਨਮੋ ਦੇਵ ਦੇਵੇ, ਸੋ ਦੇਵ ਦੇਵੇ, ਦੇਵਤਿਆਂ ਦੇ ਵੀ ਦੇਵ, ਪੂਜਣ ਯੋਗ ਪਰਮਾਤਮਾ ਜੀ ਆਪ ਜੀ ਨੂੰ ਨਮਸਕਾਰ ਹੈ। ਅਭੇਖੀ ਅਭੇਵੇ, ਅਭੇਖੀ ਪਾਠ, ਸੋ ਭੇਖਾਂ ਤੋਂ ਰਹਿਤ, ਭੇਖਾਂ ਤੋਂ ਰਹਿਤ ਪ੍ਰਮਾਤਮਾ ਜੀ ਆਪ ਜੀ ਨੂੰ ਨਮਸਕਾਰ ਹੈ। ਸੋ ਅਭੇਵੇ, ਅਭੇਵੇ ਦਾ ਅਰਥ ਹੈ ਭੇਦ ਪਾਉਣ ਤੋਂ ਰਹਿਤ, ਜਿਹਦਾ ਕੋਈ ਭੇਦ ਨਹੀਂ ਪਾ ਸਕਦਾ। ਹੇ ਪ੍ਰਮਾਤਮਾ ਜੀ, ਆਪ ਜੀ ਦਾ ਕੋਈ ਭੇਦ ਨਹੀਂ ਪਾ ਸਕਦਾ, ਆਪ ਜੀ ਨੂੰ ਨਮਸਕਾਰ ਹੈ। ਨਮੋ ਕਾਲ ਕਾਲੇ, ਸੋ ਕਾਲ ਦਾ ਵੀ ਕਾਲ ਕਰਨ ਵਾਲੇ ਪਰਮਾਤਮਾ ਜੀ ਆਪ ਜੀ ਨੂੰ ਨਮਸਕਾਰ ਹੈ। ਕਾਲ ਦਾ ਵੀ ਅੰਤ ਕਰਨ ਵਾਲੇ ਪਰਮਾਤਮਾ ਜੀ ਆਪ ਜੀ ਨੂੰ ਨਮਸਕਾਰ ਹੈ। ਨਮੋ ਸਰਬ ਪਾਲੇ, ਸਾਰਿਆਂ ਦੀ ਪਾਲਣਾ ਕਰਨ ਵਾਲੇ, ਸੋ ਪਰਮਾਤਮਾ ਜੀ ਸਾਰਿਆਂ ਨੂੰ ਪਾਲਣ ਵਾਲੇ, ਪਾਲਣਾ ਕਰਨ ਵਾਲੇ ਪਰਮਾਤਮਾ ਜੀ, ਸਾਰਿਆਂ ਦੀ ਪਾਲਣਾ ਕਰਨ ਵਾਲੇ ਪਰਮਾਤਮਾ ਜੀ ਆਪ ਜੀ ਨੂੰ ਨਮਸਕਾਰ ਹੈ। ਨਮੋ ਸਰਬ ਗਉਨੇ, ਸੋ ਨਮੋ ਸਰਬ ਗਉਣੇ ਪਾਠ ਕਰਨਾ ਹੈ, ਨਾਣੇ ਦੇ ਨਾਲ ਹੈ। ਨਮੋ ਸਰਬ ਗਉਣੇ, ਸੋ ਸਾਰੇ ਹੀ ਤੈਨੂੰ ਗਾਉਂਦੇ ਹਨ, ਸਾਰੇ ਹੀ ਤੈਨੂੰ ਗਾਉਂਦੇ ਹਨ। ਗਾਉਣੇ ਸਾਰਿਆਂ ਦੇ ਵਿੱਚ ਵਿਚਰਨ ਵਾਲੇ, ਸਾਰਿਆਂ ਦੇ ਵਿੱਚ ਵਿਚਰਨ ਵਾਲੇ ਪਰਮਾਤਮਾ ਜੀ, ਆਪ ਜੀ ਨੂੰ ਨਮਸਕਾਰ ਹੈ ਤੇ ਸਾਰੇ ਹੀ ਆਪ ਜੀ ਨੂੰ ਗਾਉਂਦੇ ਹਨ। ਨਮੋ ਸਰਬ ਭਉਣੇ, ਭਉਣੇ ਸੋ ਸਾਰਿਆਂ ਘਰਾਂ ਦੇ ਵਿੱਚ ਨਿਵਾਸ ਕਰਨ ਵਾਲੇ, ਸਾਰਿਆਂ ਘਰਾਂ ਦੇ ਵਿੱਚ ਆਏ ਹੋਏ ਪਰਮਾਤਮਾ ਜੀ, ਸਾਰਿਆਂ ਦੇ ਘਰਾਂ ਵਿੱਚ ਆਏ ਹੋਏ ਪਰਮਾਤਮਾ ਜੀ, ਆਪ ਜੀ ਨੂੰ ਨਮਸਕਾਰ ਹੈ। ਅਨੰਗੀ ਅਨਾਥੇ, ਸੋ ਅਨੰਗੀ ਅੰਗਾਂ ਤੋਂ ਰਹਿਤ, ਸੋ ਅਣ ਅੰਗੀ, ਸੋ ਅੰਗਾਂ ਤੋਂ ਰਹਿਤ ਪਰਮਾਤਮਾ ਜੀ, ਆਪ ਜੀ ਨੂੰ ਨਮਸਕਾਰ ਹੈ। ਸੁੰਦਰ ਸਰੂਪ ਪਰਮਾਤਮਾ ਜੀ, ਆਪ ਜੀ ਨੂੰ ਨਮਸਕਾਰ ਹੈ। ਨਿਰਸੰਗੀ ਪਰਮਾਥੇ, ਸੋ ਨਿਰਸੰਗੀ ਪਾਠ ਹੈ ਨਿਰਸੰਗੀ ਪਰਮਾਥੇ, ਨੰਨੇ ਦੇ ਪੈਰ ਚ ਰਾਰਾ ਹੈ, ਨਿਰਸੰਗੀ। ਸੋ ਅਨੰਗੀ ਅਨਾਥੇ, ਅੰਗਾਂ ਤੋਂ ਰਹਿਤ ਪਰਮਾਤਮਾ ਜੀ, ਆਪ ਜੀ ਨੂੰ ਨਮਸਕਾਰ ਹੈ। ਨਿਰਸੰਗੀ ਸੰਗ ਤੋਂ ਰਹਿਤ ਰਹਿਤ ਸੋ ਪਰਮਾਥੇ ਵਿਸ਼ੇਸ਼ ਕਰਕੇ ਸਭ ਨੂੰ ਮਲ ਸੁੱਟਣ ਵਾਲੇ ਪਰਮਾਤਮਾ ਜੀ, ਆਪ ਜੀ ਨੂੰ ਨਮਸਕਾਰ ਹੈ। ਪ੍ਰਕਾਸ਼ ਰੂਪ ਪਰਮਾਤਮਾ ਜੀ, ਆਪ ਜੀ ਨੂੰ ਨਮਸਕਾਰ ਹੈ। ਨਮੋ ਭਾਨ ਭਾਨੇ, ਸੋ ਸੂਰਜਾਂ ਦੇ ਵੀ ਸੂਰਜ ਵਾਹਿਗੁਰੂ ਜੀ, ਆਪ ਜੀ ਨੂੰ ਨਮਸਕਾਰ ਹੈ। ਨਮੋ ਮਾਨ ਮਾਨੇ, ਸੋ ਸਾਰਿਆਂ ਦੇ ਮੰਨਣ ਯੋਗ ਪੂਜਣ ਯੋਗ ਵਾਹਿਗੁਰੂ ਜੀ, ਆਪ ਜੀ ਨੂੰ ਨਮਸਕਾਰ ਹੈ।